ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ, ਜਨਮ ਤੁਮਾਰੇ ਲੇਖੇ ਸੰਸਥਾ ਵੱਲੋਂ BUNTY Spain ਦੇ ਸ਼ਹਿਰ ਬੈਨੀਦੋਰਮ ਚੋਂ। ਦੋਸਤੋ, ਪੁਰਤਗਾਲ ਦੇ ਵਿੱਚ ਪ੍ਰੋਬਲਮ ਹੋਣ ਕਰਕੇ ਪੁਰਤਗਾਲ ਤੋਂ ਕਾਫੀ ਸਾਡੇ ਭੈਣ ਭਰਾ, ਖਾਸ ਕਰਕੇ ਕੁੜੀਆਂ ਵੀ ਵਿੱਚ ਕਾਫੀ ਫੋਨ ਕਰਦੀਆਂ, ਭਾਜੀ ਵੀ ਸਾਨੂੰ ਦੱਸੋ Spain ਦੇ ਪੇਪਰ ਕਿੱਦਾਂ ਬਣਦੇ ਆ, ਕਿੰਨੇ ਟਾਈਮ 'ਚ ਬਣਦੇ, ਕਿੱਦਾਂ ਬਣਦੇ, ਛੇਤੀ ਬਣ ਜਾਂਦੇ। ਜਿੱਦਾਂ ਨਾ ਮੰਨ ਲਓ ਕਈ ਏਜੰਟ ਵਾ ਇੱਥੇ ਸਾਡੇ Spain ਦੇ ਵਿੱਚ, ਮੈਨੂੰ ਲੱਗਦਾ ਕਿ ਲੋਕਾਂ ਨੂੰ ਕਹੀ ਜਾਂਦੇ ਆ ਜਾ ਤੇਰੇ ਪੇਪਰ ਬਣਾਉਂਦਾ। ਜਿੱਥੇ ਤੱਕ ਮੇਰੀ ਉਮੀਦ ਆ, ਬਾਕੀ ਮੈਨੂੰ ਕਿਸੇ ਨੇ ਕਿਹਾ ਨਹੀਂ ਇਹ ਗੱਲ, ਵੀ ਮੈਨੂੰ ਲੱਗਦਾ ਵੀ ਜਿੱਦਾਂ ਲੋਕਾਂ ਦੀ ਮੈਨੂੰ ਫੋਨ ਆਏ ਪੰਜ ਸੱਤ, ਉਹਨਾਂ ਦੀਆਂ ਗੱਲਾਂ ਤੋਂ ਇਹ ਲੱਗਦਾ ਕਿਸੇ ਨਾਲ ਗੱਲ ਹੋਈ ਹੋਣੀ, ਉਹ ਕਹਿੰਦਾ ਹੋਣਾ ਆ ਜਾ ਤੇਰੇ ਪੇਪਰ ਬਣਾਉਣੇ ਇੱਥੇ। ਐਡੇ ਈਜ਼ੀ ਨਹੀਂ ਹੈਗੇ ਪੇਪਰ ਬਣਨੇ Spain ਦੇ। ਪਹਿਲੀ ਗੱਲ ਦੱਸ ਦਵਾਂ, ਜਿਸ ਦਿਨ ਤੁਸੀਂ ਆਉਂਗੇ ਤੁਹਾਡਾ ਨਾਮ ਰਜਿਸਟ੍ਰੇਸ਼ਨ ਹੋਣਾ ਇੱਥੇ, ਉਹਨੂੰ ਕਹਿੰਦੇ ਇੰਪਾਦਰੋਨਾਮੈਂਟੋ। ਪਹਿਲੀ ਗੱਲ ਉਹ ਸੌਖੀ ਨਹੀਂ ਹੁੰਦੀ, ਉਹ ਹੋ ਵੀ ਜਾਂਦੀ ਆ। ਉਸ ਤੋਂ ਬਾਅਦ 2 ਸਾਲ ਬਾਅਦ, 2 ਸਾਲ ਤੁਹਾਨੂੰ ਕੰਪਲੀਟ ਕਰਨੇ ਪੈਣੇ ਇੱਥੇ। ਉਸ ਤੋਂ ਪਹਿਲਾਂ ਕੋਈ ਨਹੀਂ ਹੈਗਾ ਜੇ ਤੁਹਾਨੂੰ ਕਹਿੰਦਾ ਮੈਂ ਤੁਹਾਡੇ ਪੈਸੇ ਲੈ ਕੇ ਤੁਹਾਡੇ 2 ਸਾਲ ਘਟਾਉਣਾ ਵਧਾਉਣਾ, ਉਹ ਕੋਈ ਨਹੀਂ ਇੱਦਾਂ ਦਾ ਹੈ, ਕੋਈ ਵੀ ਨਹੀਂ ਹੈ। ਮੈਂ ਤੁਹਾਨੂੰ ਦੱਸ ਦਵਾਂ, ਜੇ ਤੁਹਾਨੂੰ ਕੋਈ ਕਵੇ ਮੈਨੂੰ ਕਮੈਂਟਾਂ 'ਚ ਦੱਸ ਸਕਦਾ ਭਾਜੀ ਯਾਰ ਫਲਾਨੀ ਜਗ੍ਹਾ ਉਹਨੇ 2 ਸਾਲ ਬੰਦੇ ਨੂੰ ਹੋਏ ਵੀ ਨਹੀਂ ਸੀ ਆਏ ਨੂੰ, ਉਹਨੇ ਪੇਪਰ ਪਹਿਲਾਂ ਜਮ੍ਹਾਂ ਕਰਾਤੇ ਔਰ ਪਾਸ ਹੋ ਗਏ। ਇੱਦਾਂ ਦਾ ਕੋਈ ਚਾਂਸ ਨਹੀਂ, ਜੇ ਕੋਈ ਹੈ ਤਾਂ ਕਮੈਂਟਾਂ 'ਚ ਦੱਸ ਸਕਦਾ। ਤੀਸਰੀ ਗੱਲ, ਗੌਰਮੈਂਟ ਨੇ ਪਹਿਲਾਂ ਇੱਥੇ ਦੇ 3 ਸਾਲ ਦੇ ਸੀਗਾ ਰੂਲ, 3 ਸਾਲ ਦਾ ਘਟਾ ਕੇ 2 ਸਾਲ ਦਾ ਕਰ ਦਿੱਤਾ। ਜਦੋਂ 3 ਸਾਲ 'ਚ ਪੇਪਰ ਸੀਗੇ, ਉਸ ਵੇਲੇ ਪੇਪਰ ਜਿਹੜੇ ਜਦੋਂ 3 ਸਾਲ ਬਾਅਦ ਤੁਸੀਂ ਜਮ੍ਹਾਂ ਕਰਾਉਂਦੇ ਸੀ ਤੇ ਉਹ ਪੇਪਰ ਤੁਹਾਡੇ 2-2.5 ਮਹੀਨੇ ਦੇ ਵਿੱਚ ਵਿੱਚ ਰਿਜ਼ਲਟ ਆ ਜਾਂਦਾ ਸੀ ਤੁਹਾਡਾ, ਯਾਨੀ ਕਿ ਜੋ ਵੀ ਪਾਸ ਫੇਲ ਦਾ ਰਿਜ਼ਲਟ 2-2.5 ਮਹੀਨੇ ਆ ਜਾਂਦਾ ਸੀ, ਯਾਨੀ ਕਿ 3 ਸਾਲ 3.5 ਸਾਲ ਦੇ ਵਿੱਚ ਵਿੱਚ ਉਹ ਕਲੀਅਰ ਹੋ ਜਾਂਦਾ ਸੀ ਬੰਦੇ ਦੇ ਪੇਪਰ। ਉਹ ਵੀ ਤਾਂ ਜੇ 3 ਸਾਲ ਐਗਜ਼ੈਕਟਲੀ ਜਦੋਂ ਤੁਹਾਡੀ PCC ਕੋਲ ਆ, ਕੰਟਰੈਕਟ ਕੋਲ ਆ, ਸਾਰਾ ਕੁਝ ਤਾਂ। ਜਦੋਂ 3 ਸਾਲ ਵਾਲੇ ਪੇਪਰ ਸੀ ਉਸ ਵੇਲੇ ਵੀ 4 ਸਾਲ ਲੱਗ ਜਾਂਦੇ ਸੀਗੇ, ਕਿਉਂਕਿ ਪੇਪਰ ਉੱਪਰ ਇਕੱਠੇ ਕਰਦਿਆਂ ਨੂੰ। ਤੇ ਹੁਣ ਇਹਨਾਂ ਨੇ ਕਰਤਾ 2 ਸਾਲ ਦਾ ਟਾਈਮ। ਹੁਣ 2 ਸਾਲ ਦੇ ਵਿੱਚ ਮੈਂ ਅਗਲੀ ਗੱਲ ਜਿਹੜੀ ਦੱਸਣ ਲੱਗਾ, ਜਿਹੜੇ ਸਾਡੇ ਇੱਥੇ ਖਾਸ ਕਰਕੇ ਆਹ ਕਲਿੱਪ ਛੋਟੀ ਜਿਹੀ ਗੱਲ ਜਿਹੜੀ ਆ ਉਹ ਬੰਦਿਆਂ ਵਾਸਤੇ ਵੀ ਜਿਨ੍ਹਾਂ ਨੇ ਜਮ੍ਹਾਂ ਕਰਾਏ ਆ, ਜਿਨ੍ਹਾਂ ਨੇ 2 ਸਾਲ ਵਾਲੇ ਜਮ੍ਹਾਂ ਕਰਵਾਇਓ ਆ ਜਾਂ ਜਿਨ੍ਹਾਂ ਨੇ ਕਰਵਾਉਣੇ ਆ, ਜਿੱਦਣ ਉਹਨਾਂ ਦੇ ਪੇਪਰ ਜਮ੍ਹਾਂ ਹੋ ਗਏ ਉਸ ਤੋਂ 7 ਮਹੀਨੇ ਤੱਕ ਪੇਪਰ ਦਾ ਤੁਹਾਡਾ ਕੋਈ ਰਿਜ਼ਲਟ ਨਹੀਂ ਆਉਣਾ। 7 ਮਹੀਨੇ ਤੱਕ। ਜਿਸ ਦਿਨ ਜਮ੍ਹਾਂ ਹੋ ਗਿਆ ਉਸ ਤੋਂ 6.5 ਮਹੀਨੇ ਜਾਂ 6 ਮਹੀਨੇ ਬਾਅਦ ਤੁਹਾਡਾ ਨੀਫ ਨੰਬਰ ਚੜ੍ਹਨਾ। ਇਹ ਜਿਹੜਾ ਕੋਮੂਨੀਦਾਦ ਵਲੈਂਸੀਆ ਜਿਹੜਾ ਜਿੱਥੇ ਮੈਂ ਆ ਉਹ ਸਟੇਟ ਦੀ ਮੈਂ ਗੱਲ ਕਰਦਾ, ਬਾਕੀਆਂ ਦੀ ਨਹੀਂ ਮੈਨੂੰ ਪਤਾ। ਬਾਕੀ ਕਮੈਂਟਾਂ 'ਚ ਦੱਸ ਸਕਦੇ ਜੇ ਮੈਂ ਗਲਤ ਹੋਵਾਂ ਤਾਂ ਵੀ ਬਾਰਸੀਲੋਨਾ ਇੱਦਾਂ ਆ, ਸੰਤੰਦੇਰ ਇੱਦਾਂ ਆ, ਮੈਡਰਿਡ ਇੱਦਾਂ, ਲੇਕਿਨ ਜਿੱਥੇ ਮੈਂ ਆ ਇੱਥੇ ਦੀ ਗੱਲ ਦੱਸਦਾ ਪਿਆ। ਤੇ ਉਮੀਦ ਆ ਸਾਰੇ Spain ਦਾ ਕਾਨੂੰਨ ਤਕਰੀਬਨ ਇੱਕੋ ਜਿਹਾ ਆ, ਲੇਕਿਨ ਕਈਆਂ ਜਗ੍ਹਾ 'ਚ ਫਰਕ ਵੀ ਇਹ ਵੀ ਨਹੀਂ ਹੈ। ਤੇ ਇੱਥੇ ਜਦੋਂ ਤੁਸੀਂ ਪੇਪਰ ਜਮ੍ਹਾਂ ਕਰਾਤੇ, ਯਾਨੀ ਕਿ 6, 6.5 ਮਹੀਨੇ ਬਾਅਦ ਤੁਹਾਡਾ ਨੀਫ ਨੰਬਰ ਚੜ੍ਹਨਾ। ਨੀਫ ਨੰਬਰ ਜਿਸ ਦਿਨ ਚੜ੍ਹ ਗਿਆ ਉਸ ਦਿਨ ਤੁਹਾਡੀ ਫਾਈਲ ਮਤਲਬ ਉਹਨਾਂ ਨੇ ਖੋਲ੍ਹ ਲਈ ਆ। ਜਿਸ ਦਿਨ ਫਾਈਲ ਖੋਲ੍ਹੀ ਉਹਨਾਂ ਨੇ, ਫਿਰ ਤੁਹਾਡੇ ਜੇ ਤਾਂ ਪੇਪਰ ਤੁਹਾਡੀ ਫਾਈਲ ਸਾਰੀ ਕੰਪਲੀਟ ਹੋਈ, ਫਿਰ ਨੀਫ ਨੰਬਰ ਚੜ੍ਹਨ ਤੋਂ ਬਾਅਦ 10-15 ਦਿਨ ਬਾਅਦ ਜਾਂ ਮਹੀਨੇ ਬਾਅਦ ਉਹਨਾਂ ਨੇ ਤੁਹਾਡਾ ਰਿਜ਼ਲਟ ਦੇ ਦੇਣਾ, ਯਾਨੀ ਕਿ 7 ਮਹੀਨੇ ਦੇ ਵਿੱਚ ਵਿੱਚ ਰਿਜ਼ਲਟ ਦੇ ਦੇਣਾ। ਮੰਨ ਕੇ ਚਲੋ ਤੁਹਾਡਾ ਉਹਨਾਂ ਨੇ ਫਾਈਲ ਖੋਲ੍ਹੀ ਔਰ ਤੁਹਾਡੀ PCC ਉਹਨਾਂ ਨੂੰ ਲੱਗੀ ਕਿ PCC ਯਾਰ ਪਟਿਆਲਾ ਹਾਊਸ ਤੋਂ ਅਟੈਸਟ ਨਹੀਂ ਹੋਈ ਆ ਜਾਂ ਮੈਡਰਿਡ ਤੋਂ ਅਟੈਸਟ ਨਹੀਂ ਹੋਈ, ਤੇ ਉਹਨਾਂ ਨੇ ਫਿਰ ਉਹ ਤੁਹਾਨੂੰ ਚਿੱਠੀ ਪਾ ਦੇਣੀ ਤੁਹਾਡੇ ਵਕੀਲ ਨੂੰ ਕਿ ਜਿਹੜੀ PCC ਆ ਸਾਨੂੰ ਇੰਡੀਆ ਤੋਂ ਨਵੀਂ ਮੰਗਾ ਕੇ ਦਿਓ। ਉਹਨਾਂ ਨੇ ਤੁਹਾਨੂੰ ਟਾਈਮ ਦੇਣਾ ਇੰਨੇ ਦਿਨਾਂ 'ਚ। ਔਰ ਇੱਕ ਇਹ ਵੀ ਮੈਂ ਦੱਸ ਦਿੰਦਾ, ਕਿਉਂਕਿ ਇੱਥੇ ਦੀ ਜਿਹੜੀ ਗਵਰਨਮੈਂਟ ਆ ਉਹਨਾਂ ਨੂੰ ਪਤਾ ਕਿ ਇੰਡੀਆ ਤੋਂ PCC ਬਣਨ ਨੂੰ ਟਾਈਮ ਲੱਗਦਾ, ਉਹ ਟਾਈਮ ਬੇਸ਼ੱਕ 10 ਦਿਨਾਂ ਦਾ ਦਿੰਦੇ ਆ, ਲੇਕਿਨ ਫਿਰ ਵੀ ਤੁਸੀਂ 20-25 ਦਿਨ ਵੀ ਲੱਗ ਜਾਣ ਉਹ ਲੈ ਲੈਂਦੇ ਆ PCC। ਇਹ ਨਹੀਂ ਵੀ ਨਹੀਂ ਉਹ ਮਨਾ ਕਰ ਦਿੰਦੇ, ਇੱਦਾਂ ਨਹੀਂ।
ਤੇ ਜੇ PCC ਆ, ਉਹਨਾਂ ਨੇ PCC ਮੰਗ ਲੈਣੀ। ਜੇ ਤੁਹਾਡਾ ਜਿਹੜਾ ਤੁਸੀਂ ਕੰਮ ਦਾ ਕੰਟਰੈਕਟ ਲਾਇਆ, ਉਹਨਾਂ ਨੇ ਉਹਦੇ ਪੇਪਰ ਮੰਗ ਲੈਣੇ। ਜਿਹੜਾ ਵੀ ਉਹਨਾਂ ਨੂੰ ਫਾਲਤਾ ਲੱਗਦਾ, ਫਾਲਤਾ ਕਹਿੰਦੇ ਜਿਹੜੀ ਵੀ ਚੀਜ਼ ਦੀ ਉਹਨਾਂ ਨੂੰ ਲੋੜ ਹੋਈ ਕਿ ਇਹ ਪੇਪਰ ਸਾਨੂੰ ਨਵੇਂ ਸਿਰੇ ਤੋਂ ਅਸੀਂ ਦੇਖਣਾ ਚਾਹੁੰਦੇ ਹਾਂ। ਫਿਰ ਮੰਨ ਕੇ 6.5 ਮਹੀਨੇ ਬਾਅਦ ਤੁਹਾਡੀ ਫਾਈਲ ਖੁੱਲ੍ਹੀ, ਫਿਰ ਸਮਝ ਲਓ ਤੁਸੀਂ 2 ਵਿੱਚ ਮਹੀਨੇ ਹੋਰ ਲਾ ਲਓ, 2-2.5 ਮਹੀਨੇ ਹੋਰ ਲਾ ਲਓ, ਮਤਲਬ ਟੋਟਲ ਮਿਲਾ ਕੇ ਟਾਈਮ ਤੁਹਾਡਾ ਜਿਹੜਾ ਆ ਉਹ 2 ਸਾਲ ਤੋਂ ਬਾਅਦ ਪੇਪਰ ਜਮ੍ਹਾਂ ਹੋਣ ਤੋਂ 7-8 ਮਹੀਨੇ ਉੱਪਰ ਲੱਗ ਜਾਣੇ ਆ। ਠੀਕ ਆ ਜੀ। ਹੁਣ ਜਿਹੜੇ ਪੁਰਤਗਾਲ ਤੋਂ ਵੀਰ ਫੋਨ ਕਰਦੇ, ਉਹਨੂੰ ਲੱਗਦਾ ਵੀ ਅਸੀਂ ਜਾਵਾਂਗੇ 2 ਸਾਲ, ਜਿਹੜੇ ਉੱਥੇ ਬਾਅਦ 2 ਸਾਲ ਜਿੱਦਾਂ ਹੀ ਖਤਮ ਹੋਣੇ ਪੇਪਰ ਵੱਟ ਤੇ ਪਏ। ਨਹੀਂ, ਇੱਦਾਂ ਦਾ ਕੋਈ ਨਹੀਂ ਹੈਗਾ। ਪੇਪਰ ਲੈਣ ਵਾਸਤੇ ਤੁਹਾਨੂੰ ਕੰਮ ਦਾ ਕੰਟਰੈਕਟ ਚਾਹੀਦਾ। ਇੱਕ ਮੈਂ ਹੋਰ ਵੀ ਦੱਸ ਦਿੰਦਾ, ਪੇਪਰ ਫ੍ਰੀ 'ਚ ਵੀ ਬਣਦੇ ਆ ਸਟੱਡੀ ਵਾਲੇ, ਉਹਨਾਂ ਤੇ ਮੈਂ ਅਗਲੀ ਵੀਡੀਓ ਬਣਾਵਾਂਗਾ ਬਹੁਤ ਜਲਦੀ। ਜੇ ਸਾਡੇ ਕੋਈ ਵੀਰ ਇਹ ਵੀਡੀਓ ਉੱਪਰ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ, ਮੈਨੂੰ ਕਮੈਂਟਾਂ ਦੱਸਣ, ਫਿਰ ਮੈਂ ਅਗਲੀ ਵੀਡੀਓ ਜਲਦੀ ਬਣਾਵਾਂਗਾ। ਤੇ ਉਹ ਫ੍ਰੀ ਵਾਲੇ ਪੇਪਰ ਵੀ ਬਣਦੇ ਆ, ਪਰ ਜ਼ਿਆਦਾਤਰ ਸਾਡੇ ਬੰਦੇ ਪੈਸੇ ਦੇ ਕੇ ਬਣਾਉਂਦੇ। ਮਤਲਬ ਐਗਜ਼ਾਮਪਲ ਮੈਂ ਦੇਣਾ, ਅਸੀਂ ਕਦੀ ਵੀ ਇੰਡੀਆ ਦੇ ਵਿੱਚ ਐਮਬੈਸੀ 'ਚ ਜਾ ਕੇ ਵੀਜ਼ਾ ਨਹੀਂ ਅਪਲਾਈ ਕੀਤਾ। ਅਸੀਂ ਏਜੰਟ ਨੂੰ 20 ਲੱਖ ਦੇਣਾ ਪਸੰਦ ਕਰਦੇ ਹਾਂ। ਉਸੇ ਹਿਸਾਬ ਨਾਲ ਇੱਥੇ ਆ, ਅਸੀਂ 10,000 ਯੂਰੋ ਦੇ ਕੇ ਪੇਪਰ ਲੈਣੇ ਪਸੰਦ ਕਰਦੇ ਹਾਂ। ਇੱਥੇ ਫ੍ਰੀ ਵਾਲੇ ਵੀ ਇੱਕ ਆਪਸ਼ਨ ਗੌਰਮੈਂਟ ਨੇ ਦਿੱਤੀ ਆ, ਉਹ 'ਤੇ ਜ਼ਰੂਰ ਮੈਂ ਵੀਡੀਓ ਬਣਾਵਾਂਗਾ ਜੇ ਤੁਹਾਡੇ ਕਮੈਂਟਾਂ ਦੇ ਵਿੱਚ ਤੁਸੀਂ ਮੈਨੂੰ ਦੱਸਿਆ ਕਿ ਸਾਨੂੰ ਉਹ 'ਤੇ ਇਨਫੋਰਮੇਸ਼ਨ ਦੀ ਲੋੜ ਆ। ਤੇ ਬਾਕੀ ਰਹੀ ਗੱਲ ਟਾਈਮ ਦੀ, ਟਾਈਮ ਲੱਗ ਜਾਂਦਾ 2 ਸਾਲ ਦੇ ਪੇਪਰਾਂ ਨੂੰ ਘੱਟ ਤੋਂ ਘੱਟ ਨਹੀਂ 3 ਸਾਲ, 1 ਸਾਲ ਤੁਹਾਨੂੰ ਚਾਹੀਦਾ ਫਿਰ ਵੀ ਪਿੱਛੇ, ਠੀਕ ਆ ਜੀ। ਇਹ ਨਹੀਂ ਕਿ 2 ਸਾਲ ਹੋਏ ਤਾਂ ਤੁਹਾਡੇ ਪੇਪਰ ਹੱਥ 'ਚ ਆ। ਤੁਹਾਨੂੰ ਕੰਮ ਦਾ ਕੰਟਰੈਕਟ ਚਾਹੀਦਾ, ਤੁਹਾਨੂੰ ਥੋੜ੍ਹੀ ਬਹੁਤੀ ਲੈਂਗੁਏਜ ਆਉਣੀ ਚਾਹੀਦੀ ਆ, ਔਰ ਤੁਹਾਡੀ ਪਹਿਲੀ ਗੱਲ ਇੰਪਾਦਰੋਨਾਮੈਂਟ ਆਉਣੀ ਚਾਹੀਦੀ ਆ, ਠੀਕ ਹੈ ਜੀ। ਇਹ ਚੀਜ਼ਾਂ ਤੁਹਾਡੇ ਕੋਲ ਹੈਗੀਆਂ ਤੇ ਤੁਸੀਂ ਸਾਨੂੰ ਕੋਲ 2 ਸਾਲ ਬਾਅਦ ਪੇਪਰ ਅਪਲਾਈ ਕਰ ਸਕਦੇ ਆ। 2 ਸਾਲ ਬਾਅਦ ਪੇਪਰ ਅਪਲਾਈ ਹੁੰਦੇ ਆ ਤੇ ਤੁਹਾਡੇ 7 ਮਹੀਨੇ ਉੱਪਰ ਲੱਗਣੇ ਆ। ਟੋਟਲ ਟਾਈਮ ਤੁਹਾਡਾ ਹੋ ਗਿਆ ਨੀਅਰਲੀ 3 ਸਾਲ। ਇਸ ਕਰਕੇ ਕੋਈ ਵੀ ਇਹ ਸੋਚ ਕੇ ਨਾ ਫਟਾਫਟ ਆਵੇ ਕਿ ਯਾਰ ਉੱਥੇ ਤਾਂ 2 ਸਾਲ ਬਾਅਦ ਪੇਪਰ ਬਣਦੇ, ਉਹ 2 ਸਾਲ ਬਾਅਦ ਪੇਪਰ ਬਣਦੇ। ਮੈਂ ਕਿਸੇ ਦਾ ਨਾਂ ਨਹੀਂ ਲੈਣਾ, ਮੈਂ ਫੇਸਬੁੱਕ ਤੇ ਵੀ, YouTube ਤੇ ਵੀ ਵੀਡੀਓ ਦੇਖੀਆਂ ਇੰਡੀਆ ਦੇ ਵਿੱਚੋਂ ਵੀ ਏਜੰਟਾਂ ਦੀਆਂ, ਜਿਹੜੇ ਆਪਣਾ ਕੰਮ ਚਲਾਉਣ ਨੂੰ ਫੇਸਬੁੱਕ ਤੇ ਵੀਡੀਓ ਪਾਈ ਜਾਂਦੇ ਆ ਕਿ Spain ਦੇ ਵਿੱਚ 2 ਸਾਲ ਬਾਅਦ ਪੇਪਰ ਦਵਾਵਾਂਗੇ, ਸਾਡੇ ਨਾਲ ਚਲੋ। ਕੋਈ ਨਹੀਂ ਆ, Spain ਦੇ ਵਿੱਚ 2 ਸਾਲ ਵਾਲੇ ਪੇਪਰ ਹੈ, ਲੇਕਿਨ ਮਿਲਦੇ 3 ਸਾਲ ਬਾਅਦ ਆ। ਤੇ ਬਾਕੀ ਰਹੀ ਗੱਲ ਫ੍ਰੀ ਵਾਲੇ ਪੇਪਰਾਂ ਤੇ, ਉਹ ਤੇ ਆਪਾਂ ਜਲਦੀ ਵੀਡੀਓ ਬਣਾਵਾਂਗੇ। ਕਿਸੇ ਨੂੰ ਵੀ ਕਿਸੇ ਤਰੀਕੇ ਦੀ ਵੀ ਹੋਰ ਇਨਫੋਰਮੇਸ਼ਨ ਦੀ ਲੋੜ ਹੋਵੇ, ਉਹ ਸਾਡੇ ਵੀਡੀਓ ਥੱਲੇ ਕਮੈਂਟ ਕਰ ਸਕਦਾ, ਔਰ ਜੇ ਮੇਰੀ ਵੀਡੀਓ 'ਚ ਕੋਈ ਗਲਤੀ ਲੱਗਦੀ, ਉਹ ਸਾਨੂੰ ਕਮੈਂਟ 'ਚ ਸਹੀ ਕਰ ਸਕਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।